ਬੰਦਨਾ ਸਲੋਕ। ਅਲਖ ਜਗਾਈ ਮੈਂ ਦੁਆਰੇ ਆਣ ਕੇ, ਤੈਨੂੰ ਪਰਮਾਤਮਾ ਹਜ਼ੂਰ ਜਾਣ ਕੇ। ਰਸਨਾ ਹਮਾਰੀ ਤੇਰੇ ਗੀਤ ਗਾਵਦੀ, ਮੰਗਦਾ ਭਿਖਾਰੀ ਭੀਖ ਤੇਰੇ ਨਾਮ ਦੀ। ਮੰਗਿਆ ਖਜ਼ਾਨਾ ਕਵਿਤਾ ਦਾ ਬੋਲ ਕੇ, ਵੱਡਾ ਕਲਾਕਾਰ ਦੁਨੀਆ ਚੋਂ ਟੋਲ ਕੇ। ਤੂੰ ਹੀ RAM ਨਾਮ ਦਾ ਭੰਡਾਰ ਗੁਰੂ ਜੀ, ਅਲਖ ਨਿਰੰਜਣਾ ਦਤਾਰ ਗੁਰੂ ਜੀ। ਪੂਜਦਾ ਮੈਂ ਨਿਤ ਤੇਰੀ ਤਸਵੀਰ ਨੂੰ, ਬੰਦਗੀ ਦਾ ਖੈਰ ਪਾ ਦਿਓ ਫਕੀਰ ਨੂੰ। ਸਦਰਾਂ ਦੇ ਵਿੱਚ ਸਦਰਾਂ ਮਿਲਾਵਾਂ ਮੈਂ, ਸਾ ਸਾ ਤੇਰੇ ਸੋਲਿਆਂ ਨੂੰ ਗਾਵਾਂ ਮੈਂ। ਪਲ ਪਲ ਪੂਜਾ ਤੈਨੂੰ ਅਵਿਨਾਸ਼ ਨੂੰ, ਖੁਸ਼ੀਆਂ ਦਿਖਾ ਦੇ ਮਾਲਕਾ ਨਿਰਾਸ਼ ਨੂੰ। ਤੂੰ ਹੀ ਮਾਤ ਪਿਤਾ ਭੈਣਾ ਪ੍ਰਤਪਾਲਕਾ, ਤੂੰ ਹੀ ਸਭ ਰਿਸ਼ਤੇ ਪਰਿਤ ਪਾਲਕਾ। ਪਾਲਣੀ ਸਿਖਾ ਦਿਓ ਪ੍ਰੀਤ ਮਿਤਨਾ, ਮਿਰਚਾਂ ਦੇ ਪੱਤ ਵਾਂਗ ਡੋਲੇ ਚਿਤਨਾ। ਤੂੰ ਹੀ ਕਰਤਾਰ ਤੂੰ ਹੀ ਨਿਰੰਕਾਰ ਹੈ, ਤੂੰ ਹੀ ਇਕ ਰਾਮ ਨਾਮ ਦਾ ਭੰਡਾਰ ਹੈ। ਤੂੰ ਹੀ ਰਘੁਨੰਦਨਾ ਮੁਰਾਰ ਆਪ ਜੀ, ਕੱਟ ਦੇਵੇ ਪਾਪ ਸਭ ਤੇਰਾ ਜਾਪ ਜੀ। ਜਗ ਤੇ ਰਮਾਇਣ ਸੀ ਰਚਾਈ ਆਪਨੇ, ਸਭ ਲੋਕ ਦੁਨੀਆ ਤਰਾਈ ਆਪਣੇ। ਜੀਵ ਦੇ ਤਮਾਮ ਜੀਵ ਤੇਰੀ ਆਸ ਤੇ, ਵਿਦਿਆ ਰਚਾਈ ਦੁਨੀਆ ਦੇ ਵਾਸਤੇ। ਪਾਂਡਵਾਂ ਦੇ ਲਾਏ ਸੱਚ ਖੰਡ ਭੋਗ ਤੂੰ, ਆਖ ਦੇ ਤਮਾਮ ਨਿਰੰਕਾਰ ਲੋਕ ਤੂੰ। ਜਨ ਕੀਤੇ ਕੀਤਾ ਪਰ ਉਪਕਾਰ ਜੀ, ਹੱਲਿਆ ਦੇ ਜੁਗ ਪਲਟਾ ਤੇ ਚਾਰ ਜੀ। ਨਰਕਾਂ ਚ ਠਾਰਤਾ ਅਗਨ ਕੁੰਡ ਨੂੰ, ਨਰਕਾਂ ਚ ਠਾਰਤਾ ਅਗਨ ਕੁੰਡ ਨੂੰ, ਸੁਰਗ ਪਚਾਤਾ ਬਲ ਤੇ ਪਸੁੰਡ ਨੂੰ। ਤਨ ਤਨ ਤੇਰੀ ਕੁਦਰਤ ਦਾਤਾ ਜੀ, ਲੱਖਾਂ ਨਾਲ ਲੜਾਤੇ ਬਲ ਦੋ ਵਿਧਾਤਾ ਜੀ। ਹੱਥ ਵਿੱਚ ਤੇਰੇ ਕਵਿਤਾ ਦੀ ਡੋਰ ਹੈ, ਚੰਦ ਨਾ ਸਮੇਟੀ ਜਿਸ ਤਰ੍ਹਾਂ ਚਕੋਰ ਹੈ। ਦਾਸ ਅਗਿਆਨੀ ਪੜਿਆ ਸਕੂਲ ਨਹੀਂ, ਗੈਤਰੀ ਪਿੰਗਲ ਦੇਖਿਆ ਹੀ ਮੂਲ ਨਹੀਂ। ਕਵਿਤਾ ਦਾ ਜਾਮ ਦਾਸ ਨੂੰ ਪਿਲਾ ਦਿਓ, ਹੰਸਾਂ ਦੀ ਚਾਲ ਕੰਗ ਨੂੰ ਸਿਖਾ ਦਿਓ।
ਤੇਰੀ ਓਟ ਲੈ ਕੇ ਲੰਘ ਜਾਈਏ ਪਾਰ ਜੀ, ਹੋਵੇ ਭਵਾਂ ਕਿੰਨੀ ਡੂੰਘੀ ਮਝਧਾਰ ਜੀ। ਤੇਰੇ ਹੱਥ ਉੱਤੇ ਵਸੇ ਬ੍ਰਹਮੰਡ ਜੀ, ਗੂੰਜ ਰਿਆ ਨਾਮ ਤੇਰਾ ਖੰਡੋ ਖੰਡ ਜੀ। ਦੇਖ ਤੇਰੇ ਨੂਰ ਦਾ ਚਮਤਕਾਰ ਜੀ, ਪਾਪਾਂ ਵਾਲੇ ਮਿਟ ਜਾਂਦੇ ਧੰਦੂਕਾਰ ਜੀ। ਜਿੱਥੇ ਜਿੱਥੇ ਜੀਵ ਉਥੇ ਉਥੇ ਵਸਦਾ, ਜਰੇ ਜਰੇ ਵਿੱਚ ਤੇਰਾ ਨੂਰ ਰਸਦਾ। ਜਗਾ ਜਗਾ ਰੋਜੀ ਕੁਲ ਨੂੰ ਪਚਾਵੇਂ ਤੂੰ, ਚੰਦ ਤਾਰਿਆਂ ਦੇ ਵਿੱਚ ਵੀ ਸਮਾਵੇਂ ਤੂੰ। ਮੱਚ ਕਛ ਰਚ ਗੀਤ ਤੇਰੇ ਗਾਵਦੇ, ਦੇਵੀਆਂ ਦੇ ਉਤੇ ਤੇਰਾ ਤੂੰ ਫਲਾਵਦੇ। ਦੇਵ ਦੇ ਤਮਾਮ ਤੇਰੀਆਂ ਪੁਜਾਰੀਆਂ, ਤੇਰੇ ਦਰ ਹੋਣ ਪਰਵਾਨ ਸਾਰੀਆਂ। ਪੂਜਿਆ ਨਾ ਜਿੰਨਾ ਤੈਂਦੜੀ ਰਿਵਾਜ ਨੂੰ, ਦੇਣਗੇ ਜਵਾਬ ਕੀ ਧਰਮ ਰਾਜ ਨੂੰ। ਅੰਮ੍ਰਿਤ ਬਾਣੀ ਤੈਂਦੜੀ ਜਹਾਨ ਮੇ, ਜੀਵ ਨੂੰ ਪਚਾਵੈ ਸੁਰਗ ਸਥਾਨ ਮੇ। ਆਪ ਕੀ ਰਮੈਨ ਬੰਦਨਾ ਗੋਪਾਲ ਕੀ, ਆਪ ਹੀ ਰਚਾਈ ਹੱਥ ਨਾ ਅਕਾਲ ਕੀ। ਇਹ ਦਰਵਾਜ਼ਾ ਸੱਚੇ ਸੱਚ ਖੰਡ ਦਾ, ਛਿਨ ਮੇ ਅਨੇਕ ਦੁਖੜੇ ਨਖੰਡ ਦਾ। ਜੀਵ ਕੋ ਖਿਲਾਵੈ ਤਾਜ਼ੀਆਂ ਅੰਗੂਰੀਆਂ, ਪੂਰਦੀ ਮਰਾਦਾਂ ਜਾਂਦੀਆਂ ਅਧੂਰੀਆਂ। ਜਿਨ੍ਹਾਂ ਨੇ ਰਮੈਣ ਦਾ ਸਲੋਕ ਰਟਿਆ, ਰੋਗ ਸੋਗ ਆਪਣਾ ਜੜਾਂ ਚੋਂ ਪਟਿਆ। ਜਿੰਨੇ ਅਵਤਾਰ ਹੋਏ ਸੰਸਾਰ ਤੇ, ਚੁੱਕ ਗਏ ਨੇ ਸਾਰੇ ਇਸ ਦੇ ਦੁਆਰ ਤੇ। ਰਚੀ ਵੀ ਨਰੈਣ ਕੀ ਰਮੈਣ ਬਾਣੀਆਂ, ਚਾਰ ਵੇਦ ਇਸੇ ਰੁੱਖ ਦੀਆਂ ਟਾਹਣੀਆਂ। ਆਪ ਹੀ ਰਚਾ ਕੇ ਕਰਤਾਰ ਦੱਸ ਦੇ, ਸੁਣ ਕੇ ਰਮੈਣ ਜਮਦੂਤ ਨਸ ਦੇ। ਲੋਕ ਪਰਲੋਕ ਵਿੱਚ ਪ੍ਰਧਾਨ ਹੈ, ਅਰਸ਼ਾਂ ਦੀ ਰਾਣੀ ਸ਼ਕਤੀ ਮਹਾਨ ਹੈ। ਪਟ ਵਿੱਚੋਂ ਸ਼ਾਹੀ ਕੱਢ ਕੇ ਅਕਾਲ ਨੇ, ਪੂਜ ਪੱਤਰਾਂ ਤੇ ਲਿਖਤੀ ਗੋਪਾਲ ਨੇ। ਕਲਮ ਕਲੈਰੀ ਅੱਖਰ ਸੁਨਹਿਰੀ ਐ, ਰਾਧਨਾ ਗੁਰੂ ਕੀ ਅਮੋਲ ਸ਼ਾਇਰੀ ਐ। ਇਸੇ ਵਿੱਚ ਵਸੇ ਨਰਵੈਰ ਆਤਮਾ, ਰਿਸ਼ੀ ਵਾਲਮੀਕ ਆਪ ਪਰਮਾਤਮਾ। ਇਸੇ ਉਤੇ ਖੜੇ ਜਿਮੀ ਤੇ ਸਮਾਨ ਜੀ, ਹੱਥ ਵਿੱਚ ਇਹਦੇ ਸਭ ਦੀ ਕਮਾਨ ਜੀ।
ਇਸੇ ਵਿੱਚ ਰਾਮ ਜਨ ਕੀ ਸਮਾਈ ਐ, ਇਸੇ ਵਿੱਚ ਲਵ ਕੁਸ਼ ਦੀ ਖੁਦਾਈ ਐ। ਗੁਰੂ ਵਾਲਮੀਕ ਮਹਾਰਾਜ ਦੀ ਰਚਾਈ ਐ, ਇਸੇ ਵਿੱਚ ਸਭ ਜੱਗ ਦੀ ਭਲਾਈ ਐ। ਇਸੇ ਨਾਲ ਚੱਲਿਆ ਹਿੰਦੂ ਧਰਮ ਜੀ, ਕਰੇ ਪਰਵਾਨ ਸੱਚੜੇ ਕਰਮ ਜੀ। ਰਜ ਰਜ ਪੂਜੀ ਪੰਡਤਾਂ ਬ੍ਰਾਹਮਣਾ, ਇਸ ਦਾ ਪੁਜਾਰੀ ਸੁਰਗਾਂ ਨੂੰ ਜਾਵਣਾ। ਸ਼ਿਵ ਜੀ ਨੇ ਕੀਤੀ ਇਸ ਨਾ ਪ੍ਰੀਤ ਜੀ, ਲਵ ਕੁਸ਼ ਹੋਈ ਇਸ ਨਾਲ ਜੀਤ ਜੀ। ਟੁੱਟੇ ਹੋਏ ਤੰਦ ਉਮਰਾਂ ਦੇ ਜੋੜਦੀ, ਨਾਮ ਕਰਤਾਰ ਦਾ ਚਤਾਰੋ ਲੋੜਦੀ। ਵੇ ਤੇ ਪੁਰਾਣ ਇਸੇ ਦੀਆਂ ਗੋਲੀਆਂ, ਇਸੇ ਵਿੱਚੋਂ ਕੱਢੀਆਂ ਤਮਾਮ ਬੋਲੀਆਂ। ਇਸੇ ਵਿੱਚੋਂ ਗਈਆਂ ਬਣ ਕੇ ਕਤਾਰ ਜੀ, ਬਾਈਬਲਾਂ ਜੀਨਾ ਤੇ ਕੁਰਾਨ ਫਾਰਸੀ। ਇਸੇ ਦੀਆਂ ਧੀਆਂ ਹਿੰਦੀਆਂ ਪੰਜਾਬੀਆਂ, ਇਸ ਦੇ ਦੁਆਰੇ ਆਣ ਕੇ ਨਵਾਜੀਆਂ। ਪਾਖਿਆ ਕਲਿੰਗੀ ਤੇ ਮਰਾਠੀ ਬਾਤ ਜੀ, ਇਸੇ ਚੋਂ ਵੰਡਾ ਕੇ ਲੈ ਗਈ ਗੁਜਰਾਤ ਜੀ। ਇਸ ਦੀਆਂ ਪੋਤੀਆਂ ਮਲਾਈਆਂ ਜਾਵੀਆਂ, ਚਾਰ ਭੈਣਾਂ ਹੋਈਆਂ ਡੁਮਣੀ ਸਰਾਵੀਆਂ। ਪੋਤੀਆਂ ਪੜੋਤੀਆਂ ਤਮਾਮ ਤਾਰੀਆਂ, ਦੂਰ ਦੂਰ ਜਾ ਕੇ ਵਸ ਗਈਆਂ ਸਾਰੀਆਂ। ਜਰਮਨੀ ਫਰਾਸੀ ਅੰਗਰੇਜ਼ੀ ਬੋਲੀਆਂ, ਬਰਮੀ ਤੇ ਚੀਨੀ ਉਰਦੂ ਮੰਗੋਲੀਆ। ਇਸ ਵਿੱਚੋਂ ਜੰਮੀਆਂ ਪੜ੍ਹਾਈਆਂ ਸਾਰੀਆਂ, ਛੱਡ ਕੇ ਮਿਆਨ ਨੱਠੀਆਂ ਕਟਾਰੀਆਂ। ਕਿਹੜੀ ਕਿਹੜੀ ਦਸਾਂ ਸੈਂਕੜੇ ਹਜ਼ਾਰ ਜੀ, ਸਾਰਾ ਹੀ ਰਮਾਇਣ ਜੀ ਕਾ ਪਰਿਵਾਰ ਜੀ। ਪਹਿਲਾਂ ਸੰਸਕ੍ਰਿਤ ਫਿਰ ਹੋਰ ਬੋਲੀਆਂ, ਸੁਰਗਾਂ ਨੂੰ ਜਾਂਦੀਆਂ ਤਮਾਮ ਡੋਲੀਆਂ। ਇਹ ਰਿਸ਼ੀ ਵਾਲਮੀਕ ਦੇ ਭੰਡਾਰ ਨੇ, ਹਿੱਸਿਆਂ ਚ ਵੰਡ ਲਏ ਸੰਸਾਰ ਨੇ। ਨਾਮ ਗੁਰਦੇਵ ਮੇਰਾ ਗੁਨਾਹਗਾਰ ਦਾ, ਲੱਭਦਾ ਦੁਆਰਾ ਸਤ ਕਰ ਤਾਰ ਦਾ। ਵਾਲਮੀਕ ਗੁਰੂ ਨਿਰੰਕਾਰ ਬੰਦਿਆ, ਵਾਰ ਵਾਰ ਨਾਮ ਲੈ ਚਿਤਾਰ ਬੰਦਿਆ। ਸ਼ਕਤੀ ਨਾ ਹੋਣੀ ਵਿੱਚ ਸੰਸਾਰ ਦੇ, ਜਿਹੜੇ ਨਾਮ ਰਾਮ ਨਾਮ ਗੁਰੂ ਦਾ ਵਸਾਰ ਦੇ। ਬੰਦਿਆ ਮਨਮੁਖ ਬੰਦਿਆ ਵਿਚਾਰ ਕਰ ਲੈ, ਮਨਮੁਖ ਬੰਦਿਆ ਵਿਚਾਰ ਕਰ ਲੈ, ਧਿਆਨ ਪਰਮਾਤਮਾ ਦੇ ਨਾਲ ਧਰ ਲੈ। ਫੜ ਲਿਆ ਆ ਕੇ ਜਦੋਂ ਜਮਦੂਤਾਂ ਨੇ, ਮੁਸ ਮੁਸ ਰੋਵੇਂਗਾ ਜ਼ਰੂਰ ਭੂਤ ਨੇ। ਦਿਲ ਵਿੱਚ ਯਾਦ ਕਰ ਉਹ ਵੇਲੜਾ, ਦੁਨੀਆ ਦੇ ਵਿੱਚੋਂ ਜਾਵਣਾ ਅਕੇਲੜਾ।
ਲੁਕ ਲੁਕ ਕਰਦਾ ਹਮੇਸ਼ਾ ਚੋਰੀਆਂ, ਚੱਕ ਚੱਕ ਦਿੰਦਾ ਪੁੱਤਰਾਂ ਨੂੰ ਲੋਰੀਆਂ। ਚੱਲਣਾ ਕਿਸੇ ਨਾ ਤੇਰੇ ਨਾਲ ਬੰਦਿਆ, ਸੋਚ ਕਰ ਵਕਤ ਸੰਭਾਲ ਬੰਦਿਆ। ਪਰਵਰਦਗਾਰ ਆਸਾ ਕਰੇ ਪੂਰੀਆਂ, ਸੱਚ ਦੀਆਂ ਰੋਜ਼ ਕਰੀ ਜਾ ਮਜੂਰੀਆਂ। ਇੱਕ ਪਲ ਨਾਮ ਰੱਬ ਦਾ ਵਸਾਰਨਾ, ਮਾਇਆ ਦੀ ਗੁਮਾਨ ਵਿੱਚ ਹੰਕਾਰਨਾ। ਸਭਨਾ ਦੇ ਨਾਲ ਕਰੀ ਜਾ ਪਿਆਰ ਤੂੰ, ਕਰੀ ਚੱਲ ਪੂਰੇ ਕਰੇ ਜੋ ਕਰਾਰ ਤੂੰ। ਮੁਸ ਮੁਸ ਰੋਵੇਂ ਜਦੋਂ ਪੈਣ ਸ਼ਮਕਾ, ਝੱਲੀਆਂ ਨਾ ਜਾਣ ਜੰਮਦੀਆਂ ਧਮਕਾਂ। ਬੜਾ ਬਲਕਾਰੀਆ ਵਹੀਲ ਬੰਦਿਆ, RAM ਨਾਮ ਸੱਚੜਾ ਵਕੀਲ ਬੰਦਿਆ। ਜਿਨ੍ਹਾਂ ਕੋਲ ਹੁੰਦਾ ਨਾਮ ਕਰਤਾਰ ਦਾ, ਬਾਜੀ ਸੰਸਾਰ ਦੀ ਕਦੇ ਨਹੀਂ ਹਾਰਦਾ। ਪੁੱਠੀ ਖਲ ਲੈਂਦੀ ਵਾਂਗਰ ਕਸਾਈਆਂ ਦੇ, ਬੁਰੇ ਹਾਲ ਹੁੰਦੇ ਉੱਪਰ ਗੁਣਾਈਆਂ ਦੇ। RAM ਨਾਮ ਵਾਲਾ ਕਰ ਲੈ ਵਪਾਰ ਜੀ, ਖਾਵਣੀ ਜੇ ਜਮਾ ਕੋਲੋਂ ਨਾਈ ਮਾਰ ਜੀ। ਸ਼ਿਸ਼ ਭਗਵਾਨ ਦਾ ਕਦੇ ਨਹੀਂ ਝੂਰਦਾ, ਜਮਦੂਤ ਸ਼ਿਸ਼ ਨੂੰ ਕਦੇ ਨਹੀਂ ਘੂਰਦਾ। ਸੁਰਗਾਪੁਰੀ ਦੇ ਮਿਲ ਜਾਂਦੇ ਸੁਖ ਜੀ, ਸੁਫਨੇ ਵੀ ਮੁਖ ਨਾ ਦਿਖਾਵੈ ਦੁੱਖ ਜੀ। ਗਿਲ ਦਾਸ ਆਖੈ ਕਰ ਲੈ ਵਿਚਾਰ ਜੀ, ਨਾਮ ਤੋਂ ਬਗੈਰ ਜਨਮ ਬੇਕਾਰ ਜੀ। ਗਿਲ ਦਾਸ ਆਖੇ ਕਰ ਲੈ ਵਿਚਾਰ ਜੀ, ਨਾਮ ਤੋਂ ਬਗੈਰ ਜਨਮ ਬੇਕਾਰ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਕਲਯੁਗ ਦੇ ਮਹਾਨ ਅਵਤਾਰ, ਦੁਨੀਆ ਨੂੰ ਤਾਰਨਹਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਕਿਰਪਾ ਦੇ ਸਾਗਰ ਸੱਚਖੰਡ ਦੇ ਵਾਸੀ ਧੰਨ ਧੰਨ ਬ੍ਰਹਮ ਗਿਆਨੀ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸ਼੍ਰੀ ਆਦਿ ਧਰਮ ਗ੍ਰੰਥ ਰਮਾਇਣ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।